ਮੋਦੀ ਸਾਹਿਬ ਹੋਣ, ਚਾਹੇ ਅਮਿਤ ਸ਼ਾਹ ਜੀ ਹੋਣ, ਚਾਹੇ ਯੋਗੀ ਸਾਹਿਬ ਹੋਣ, ਆ ਕੇ ਕੀ ਕਹਿ ਗਏ ਵੀ ਸਾਡੇ ਮਿੱਤਰ ਹੈ, ਵੀ ਅਸੀਂ ਮਿੱਤਰਤਾ ਨਿਭਾਵਾਂਗੇ, ਤੇ ਉਹਨਾਂ ਨੇ ਅੱਜ ਮਿੱਤਰਤਾ ਨਿਭਾਈ ਹੈ। ਭਾਰਤੀ ਜਨਤਾ ਪਾਰਟੀ ਕਿਸਾਨਾਂ ਲਈ ਕੰਮ ਕਰ ਰਹੀ ਹੈ ਤੇ ਹੁਣ ਮੈਂ ਸਮਝਦਾ ਕਿ ਬਿੱਟੂ ਸਾਹਿਬ ਇਹ ਪੁੱਲ ਦਾ ਕੰਮ ਕਰਨਗੇ। ਸਾਡੀ ਅੱਜ ਤਰੱਕੀ ਭਾਜਪਾ 'ਚ ਹੈ। ਭਾਜਪਾ ਜਿਹੜੀ ਸਟੇਟ 'ਚ ਜਾਂਦੀ ਤਰੱਕੀ ਕਰਦੀ। ਮੈਂ ਕਾਂਗਰਸੀ ਵੀਰਾਂ ਨੂੰ ਬੇਨਤੀ ਕਰਾਂਗਾ, ਘਮੰਡ ਦਾ ਸਿਰ ਨੀਵਾਂ ਹੁੰਦਾ ਹਮੇਸ਼ਾ। ਆਮ ਆਦਮੀ ਪਾਰਟੀ ਨੇ ਪਹਿਲੀ ਗੱਪ ਸੁਣਾਈ ਵੀ 1000 ਰੁਪਈਆ ਔਰਤਾਂ ਨੂੰ ਦੇਵਾਂਗੇ, ਤੁਹਾਨੂੰ ਮਿਲ ਗਿਆ? 26 ਮਹੀਨੇ ਹੋ ਗਏ, ਤੁਹਾਡੇ ਘਰ 'ਚ ਵੀ ਹੈ, ਫਿਰ ਤਾਂ ਤੁਹਾਡਾ ਵੀ ਲੱਖ ਰੁਪਏ ਬਣ ਗਿਆ ਘਰ ਦੇ ਵਿੱਚ, ਭਾਵੇਂ ਹੋਰ ਵੀ ਲੇਡੀਜ਼ ਹੈ। ਹੁਣ ਤਾਂ ਟੱਪ ਕੇ ਟਕਾ ਟਕ ਖਟਾ ਖਟ ਕਰਨ ਲੱਗੇ ਪਏ, ਟਕਾ ਟਕ ਖਟਾ ਖਟ ਦੱਸ। ਤੇ ਅੱਜ ਉਹੀ ਗੱਲਾਂ ਕਰੀ ਜਾਂਦੇ, ਟਕਾ ਟਕ ਖਟਾ ਖਟ, 85-8500 ਰੁਪਏ ਮਹੀਨੇ ਦਾ ਆਊਗਾ, ਲੱਖ ਰੁਪਈਆ ਸਾਲ ਦਾ ਆਊਗਾ, ਲੈ ਲਓ ਹੁਣ। ਚੰਨੀ ਸਾਹਿਬ ਨੇ ਗੱਲ ਕੀਤੀ ਬੜੀ ਵਧੀਆ, ਕਹਿੰਦੇ ਵੀ ਮਾਂ ਕਹਿੰਦੀ ਵੀ ਕਲੇਸ਼ ਪੈਂਦਾ ਜਦੋਂ ਝਾੜੂ ਖੜਾ ਹੋਵੇ, ਲੰਮਾ ਪਾ ਦਿਓ, ਲੰਮਾ ਪਾ ਤਾ ਲੋਕਾਂ ਨੇ, ਹਾਲਾਤ ਹੀ ਮਾੜੇ ਕਰਤੇ ਆ। ਪੰਜਾਬੀਆਂ ਨੇ ਸਾਬਤ ਕੀਤਾ ਵੀ ਜਿਹੜਾ ਪਿਆਰ ਦਿੰਦੇ ਆ, ਬਹੁਤ ਦਿੰਦੇ ਆ, ਜਦੋਂ ਛੱਡ ਕੇ ਆਉਂਦੇ, ਘਰ ਛੱਡ ਕੇ ਆਉਂਦੇ, ਘਰ ਛੱਡ ਕੇ ਆਏ ਆਮ ਆਦਮੀ ਪਾਰਟੀ।
ਬੇਸ਼ੱਕ ਕਾਂਗਰਸ ਦੀ ਸਰਕਾਰ ਹੈ, ਪਰ ਆਪਣੇ ਜਿਹੜੇ ਸੈਂਟਰਲ ਗਵਰਨਮੈਂਟ ਹੈ, ਉਹ ਹੈ ਮੋਦੀ ਜੀ ਦੀ। ਹੁਣ ਕਈ ਲੋਕਾਂ ਦੇ ਦਿਮਾਗ 'ਚ ਇਹ ਗੱਲ ਆ ਰਹੀ ਹੈ ਕਿ ਮੋਦੀ ਜੀ ਨੂੰ ਪੰਜਾਬ ਤੋਂ ਵੋਟਾਂ ਨਹੀਂ ਮਿਲੀਆਂ ਤਾਂ ਹੋ ਸਕਦਾ ਉਹ ਪੰਜਾਬ ਨੂੰ ਬॉयਕਾਟ ਕਰ ਦੇਣ, ਤੇ ਇਹ ਹੋਣ ਵਾਲਾ ਹੈ ਕਿ ਨਹੀਂ?
ਤੁਹਾਡਾ ਨਾਮ ਪ੍ਰਗਤੀ ਹੈ ਨਾ, ਪ੍ਰਗਤੀ ਦਾ ਮਤਲਬ ਹੀ ਹੈ ਕੰਮ ਕਰਨਾ ਹੈ, ਠੀਕ ਹੈ ਨਾ? ਇਹ ਇਹੋ ਜਿਹਾ ਪ੍ਰਧਾਨ ਮੰਤਰੀ ਦਰਵੇਸ਼ ਨਹੀਂ ਮਿਲ ਸਕਦਾ। ਲੋਕੀ ਜੋ ਕਹਿਣਾ ਕਹੀ ਜਾਣ, ਪਰ ਪ੍ਰਧਾਨ ਮੰਤਰੀ ਸਾਰਿਆਂ ਦੇ ਵਾਸਤੇ ਸਾਂਝੇ ਆ।
ਜਿਹੜਾ ਸਲੋਗਨ ਦਿੱਤਾ ਗਿਆ ਸੀ, "ਜੋ ਰਾਮ ਕੋ ਲਾਏ ਹਮ ਉਨਕੋ ਲਾਏਂਗੇ", ਤੁਹਾਡਾ ਉੱਤੇ ਕੀ ਕਹਿਣਾ ਹੈ?
ਲਾਏ, ਲਿਆਤਾ ਨਾ ਲੋਕਾਂ ਨੇ ਤੀਜੀ ਵਾਰੀ। ਦੁਨੀਆ ਦੇ ਵਰਲਡ ਲੈਵਲ ਤੇ ਅੱਜ ਮੋਦੀ ਸਾਹਿਬ ਦਾ ਨਾਮ ਡੰਕਾ ਵੱਜ ਰਿਹਾ, ਤੇ ਉਸ ਡੰਕੇ ਨੂੰ ਪਛਾਣੀਏ। ਜਿਹੜੇ ਲੋਕ ਪੈਰੀਂ ਹੱਥ ਦੂਜੇ ਪ੍ਰਧਾਨ ਮੰਤਰੀ ਲਾਉਂਦੇ ਆ ਨਾ, ਉਹ ਇਸੇ ਕਰਕੇ ਲਾਉਂਦੇ ਕਿ ਮੋਦੀ ਸਾਹਿਬ ਦਾ ਡੰਕਾ ਵੱਜ ਰਿਹਾ। ਮੋਦੀ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਹੜੇ ਅੱਜ 73 ਸਾਲ ਦੀ ਉਮਰ ਹੋਣ ਲੱਗੀ ਹੈ, ਇਸ ਉਮਰ ਦੇ ਵਿੱਚ ਵੀ ਨੌਜਵਾਨਾਂ ਤੋਂ ਵੱਧ ਕੰਮ ਕਰ ਰਿਹਾ, ਕਿਉਂਕਿ ਮੈਂ ਦੋ ਵਾਰੀ ਮਿਲਿਆ ਤੇ ਜਦੋਂ ਮੈਂ ਮਿਲਿਆ ਤੇ ਮੇਰੇ ਅੰਦਰ ਐਨਰਜੀ ਭਰ ਗਈ ਵੀ ਇਸ ਉਮਰ ਦੇ ਵਿੱਚ ਸਾਡੇ ਤੋਂ ਵੱਧ ਜਵਾਨ ਲੱਗਦੇ। ਤੇ ਮੈਂ ਮੋਦੀ ਸਾਹਿਬ ਨੂੰ ਬਹੁਤ ਬਹੁਤ ਵਧਾਈ ਦਿੰਦਾ ਪੰਜਾਬੀਆਂ ਵੱਲੋਂ, ਖਾਸ ਕਰਕੇ ਇਹ ਪੱਗ ਦੀ ਸ਼ਾਨ ਤੁਸੀਂ ਬਣਾਈ ਹੈ, ਇਸ ਕਰਕੇ ਤੁਹਾਨੂੰ ਬਹੁਤ ਬਹੁਤ ਵਧਾਈ।
City home news ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਗਤੀ ਸਵਾਗਤ ਕਰਦੀ ਹਾਂ। ਸਾਡੇ ਨਾਲ ਮੌਜੂਦ ਨੇ ਭਾਜਪਾ ਦੇ ਪ੍ਰਵਕਤਾ ਗੁਰਦੀਪ ਸਿੰਘ ਗੋਸ਼ਾ ਜੀ। ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ।
ਧੰਨਵਾਦ ਪ੍ਰਗਤੀ ਜੀ, ਸਿਟੀ ਹੋਮ ਚੈਨਲ ਦੇ ਸਾਰੇ ਸਰੋਤਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸਰ, ਪਹਿਲਾਂ ਤਾਂ ਮੈਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਦੇਣਾ ਚਾਹੂੰਗੀ ਕਿਉਂਕਿ ਰਵਨੀਤ ਬਿੱਟੂ ਜੀ ਜਿਹੜੇ ਨੇ ਹਾਰ ਕੇ ਵੀ ਇੱਕ ਵਾਰ ਉਹਨਾਂ ਨੇ ਜਿੱਤ ਹਾਸਲ ਕੀਤੀ ਹੈ। ਤੁਹਾਡਾ ਉਸ ਤੇ ਕੀ ਕਹਿਣਾ ਹੈ?
ਦੇਖੋ, ਮੈਂ ਸਭ ਤੋਂ ਪਹਿਲਾਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦਾ ਧੰਨਵਾਦ ਕਰਦਾ, ਜਿਹੜੇ ਤੀਜੀ ਵਾਰੀ ਜਿੱਥੇ ਪ੍ਰਧਾਨ ਮੰਤਰੀ ਬਣੇ, ਉੱਥੇ ਲੋਕਾਂ ਦਾ ਵੀ ਧੰਨਵਾਦ ਹੈ ਜਿਨ੍ਹਾਂ ਨੇ ਬਣਾਇਆ, ਜਿਨ੍ਹਾਂ ਨੇ ਚੁਣਿਆ ਹੈ। ਇੰਨੇ ਹਨੇਰੇ ਦੇ ਬਾਵਜੂਦ, ਇੰਨੇ ਲੋਕਾਂ ਦੇ ਬਾਵਜੂਦ, ਇੰਨੀਆਂ ਜਿਹੜੀਆਂ ਐਂਟੀ ਸੋਸ਼ਲ ਐਲੀਮੈਂਟ ਸੀਗੇ ਜਿਹੜੇ ਲੱਗੇ ਹੋਏ ਸੀਗੇ ਵੀ ਮੋਦੀ ਸਾਹਿਬ ਨੂੰ ਪ੍ਰਧਾਨ ਮੰਤਰੀ ਨਹੀਂ ਬਣਨ ਦੇਣਾ, ਪਰ ਲੋਕਾਂ ਨੇ, ਸੰਗਤ ਨੇ ਆਸ਼ੀਰਵਾਦ ਦਿੱਤਾ। ਵਧਾਈ। ਦੂਜੀ ਗੱਲ ਹੈ, ਮੋਦੀ ਸਾਹਿਬ ਦਾ ਧੰਨਵਾਦ ਇਸ ਕਰਕੇ ਹੈ ਕਿਉਂਕਿ ਉਹਨਾਂ ਨੇ ਸਾਡੇ ਪੰਜਾਬ ਦੇ ਰਵਨੀਤ ਸਿੰਘ ਬਿੱਟੂ, ਜਿਹੜਾ ਲੁਧਿਆਣੇ ਤੋਂ ਇਲੈਕਸ਼ਨ ਲੜੇ ਸੀ, ਉਹਨਾਂ ਨੂੰ ਮੰਤਰੀ ਮੰਡਲ 'ਚ ਲਿਆ। ਹਾਰ ਜਿੱਤ ਇੱਕ ਦੀ ਇੱਕ ਦੀ ਹੋਣੀ ਹੋਣੀ ਹੈ, ਪਰ ਮੈਂ ਇੱਕ ਸਮਝਦਾ ਕਿ ਜਿਹੜੀ 1.5 ਲੱਖ ਦੇ ਕਰੀਬ ਵੋਟ ਸੀਗੀ, 1,54,000, ਇੱਕ ਸਾਲ ਦੇ ਅੰਦਰ ਅੰਦਰ ਉਹਨੂੰ 3 ਲੱਖ ਤੇ ਪਾਰ ਲੈ ਕੇ ਜਾਣਾ, ਉਹ ਭਾਜਪਾ ਦੇ ਕਾਰਜਕਰਤਾ, ਭਾਜਪਾ ਦੇ ਵੋਟਰਾਂ ਦੀ ਜਿੱਤ ਹੈ, ਉਹ ਬਿੱਟੂ ਸਾਹਿਬ ਦੀ ਜਿੱਤ ਹੈ, ਜਿਹੜੇ ਬਿੱਟੂ ਸਾਹਿਬ ਨੂੰ ਪਿਆਰ ਕਰਦੇ ਲੋਕ। ਤੇ ਬਹੁਤ ਵਧੀਆ ਕੰਮ ਹੋਇਆ, ਲੁਧਿਆਣੇ ਨੂੰ ਮੰਤਰੀ ਮਿਲਿਆ। ਅਸੀਂ ਤਾਂ ਬਾਰ-ਬਾਰ ਇਹ ਕਹਿੰਦੇ ਸੀਗੇ, ਲੋਕਾਂ ਨੂੰ ਬਾਰ-ਬਾਰ ਕਹਿੰਦੇ ਸੀ ਵੀ ਰਾਜਾ ਵੜਿੰਗ ਜੀ ਨੇ ਤੇ ਆਪਣੇ ਸ਼ਹਿਰ ਚਲ ਜਾਣਾ, ਗਿੱਦੜਬਾਹੇ, ਉਹਨਾਂ ਨੇ ਮੁੜ ਕੇ ਉੱਥੋਂ ਆਉਣਾ ਨਹੀਂ।
ਤੇ ਦੂਜੀ ਗੱਲ ਹੈ, ਜੇ ਮੈਂ ਆਮ ਆਦਮੀ ਪਾਰਟੀ ਦੀ ਗੱਲ ਕਰਾਂ, ਆਮ ਆਦਮੀ ਪਾਰਟੀ ਦੀ ਜਿਹੜੀ 2 ਸਾਲ 2.5 ਸਾਲ ਦੀ ਕਾਰਜਕਾਰੀ ਹੈ, ਉਹਦੇ ਵਿੱਚ ਪੰਜਾਬ ਦੇ ਹਾਲਾਤ ਸਾਰਿਆਂ ਨੂੰ ਦੱਸਦੇ ਆ ਕਿ ਪੰਜਾਬ ਦੇ ਹਾਲਾਤ ਮਾੜੇ ਹੋਏ ਆ। ਤੇ ਜਦੋਂ ਕੇਂਦਰ ਸਰਕਾਰ ਨਾਲ ਜੁੜੇ, ਮੈਂ ਇੱਕ ਚੀਜ਼ ਕਹਿੰਦੇ ਹੁੰਦੇ, ਜਿਹੜੇ ਹਰਿਆਣੇ ਦੀ ਸਰਕਾਰ ਪਹਿਲਾਂ ਉੱਥੇ ਕਾਂਗਰਸੀ, ਥੱਲੇ ਵੀ ਕਾਂਗਰਸੀ, ਉੱਪਰ ਵੀ ਕਾਂਗਰਸੀ। ਜਦੋਂ 10 ਸਾਲ ਭਾਰਤੀ ਜਨਤਾ ਪਾਰਟੀ ਮੋਦੀ ਸਾਹਿਬ ਦੀ ਸਰਕਾਰ ਬਣੀ ਤੇ ਅੱਜ ਹਰਿਆਣੇ 'ਚ 10 ਸਾਲ ਤੋਂ BJP ਚੱਲ ਰਹੀ ਹੈ, ਤੇ ਤਾਂ ਹੀ ਹਰਿਆਣਾ ਸਾਡੇ ਤੋਂ ਤਰੱਕੀ ਹੋ ਗਿਆ ਸੀ, ਉਹਨੂੰ ਛੋਟਾ ਭਰਾ ਕਹਿੰਦੇ ਆ। ਤੇ ਹੁਣ ਪੰਜਾਬ ਦੇ ਲੋਕਾਂ ਨੂੰ ਅਸੀਂ ਬਾਰ-ਬਾਰ ਇਹੀ ਕਹਿੰਦੇ ਸੀ ਵੀ ਇੱਥੇ ਦੇ ਲੋਕ ਜਦੋਂ ਉੱਪਰ ਚੁਣ ਕੇ ਜਾਣਗੇ, ਉਹ ਆਪਣੇ ਸ਼ਹਿਰ ਦੀ, ਆਪਣੇ ਲੋਕ ਸਭਾ ਦੀ ਨੁਮਾਇੰਦਗੀ ਕਰਨਗੇ। ਪਰ ਸਾਡੇ ਪੰਜਾਬ ਦੇ ਲੋਕ ਉਲਟ ਮੰਡੇਟ ਦੇ ਦਿੰਦੇ ਆ ਤੇ ਉਹਦੇ ਨਾਲ ਕਿਤੇ ਨਾ ਕਿਤੇ ਘਾਟਾ ਪੰਜਾਬ ਦਾ ਹੀ ਹੁੰਦਾ ਆ। ਪਰ ਉਹਦੇ ਬਾਵਜੂਦ ਵੀ ਮੋਦੀ ਸਾਹਿਬ ਨੇ ਇਹ ਸਾਬਤ ਕੀਤਾ ਕਿ ਮੈਂ ਪੰਜਾਬ ਨਾਲ ਸਨੇਹ ਰੱਖਦਾ, ਮੇਰਾ ਖਾਸ ਰਿਸ਼ਤਾ, ਬਾਰ-ਬਾਰ ਮੋਦੀ ਸਾਹਿਬ ਕਹਿੰਦੇ ਆ, ਤੇ ਉਹ ਰਿਸ਼ਤਾ ਨਿਭਾਇਆ। ਜੇ ਉਹਨਾਂ ਨੇ ਰਵਨੀਤ ਸਿੰਘ ਬਿੱਟੂ ਜੀ ਨੂੰ, ਚਾਹੇ ਮੋਦੀ ਸਾਹਿਬ ਹੋਣ, ਚਾਹੇ ਅਮਿਤ ਸ਼ਾਹ ਜੀ ਹੋਣ, ਚਾਹੇ ਯੋਗੀ ਸਾਹਿਬ ਹੋਣ, ਆ ਕੇ ਕੀ ਕਹਿ ਗਏ ਵੀ ਸਾਡੇ ਮਿੱਤਰ ਹੈ, ਵੀ ਅਸੀਂ ਮਿੱਤਰਤਾ ਨਿਭਾਵਾਂਗੇ, ਤੇ ਉਹਨਾਂ ਨੇ ਅੱਜ ਮਿੱਤਰਤਾ ਨਿਭਾਈ ਹੈ। ਤੇ ਮੈਂ ਵਧਾਈ ਦਿੰਦਾ ਲੁਧਿਆਣਾ ਵਾਸੀਆਂ ਨੂੰ ਕਿ ਰਵਨੀਤ ਸਿੰਘ ਬਿੱਟੂ ਜੀ ਮੰਤਰੀ ਬਣੇ ਆ, ਮੰਤਰੀ ਮੰਡਲ 'ਚ ਆਏ ਆ, ਯੂਨੀਅਨ ਮਿਨਿਸਟਰ ਬਣੇ ਆ, ਸਟੇਟ ਮਿਨਿਸਟਰ ਬਣੇ ਆ। ਆਉਣ ਵਾਲੇ ਟਾਈਮ 'ਚ ਪ੍ਰੋਬਲਮਸ ਬੜੀਆਂ ਪੰਜਾਬ ਦੀਆਂ, ਨਸ਼ੇ ਦਾ ਮੁੱਦਾ ਆ, ਸਾਡਾ ਬੇਅਦਬੀਆਂ ਪਿੱਛੇ ਬੜੀਆਂ ਹੋਈਆਂ, ਇੰਡਸਟਰੀ ਦਾ ਮੁੱਦਾ ਹੈ, ਇੰਡਸਟਰੀ ਬਹੁਤ ਪਿੱਛੇ ਜਾ ਰਹੀ ਹੈ, ਕਿਸਾਨੀ ਵੀ, ਜਿਹੜਾ ਕਿਸਾਨ ਜਿਹੜੇ ਆਗੂ ਲੜ ਰਹੇ ਨਾ, ਉਹ ਆਪਣੇ ਆਪਣੇ ਵਕਾਰ ਲਈ ਤਾਂ ਲੜ ਰਹੇ ਆ, ਪਰ ਕਿਸਾਨਾਂ ਲਈ ਨਹੀਂ ਲੜ ਰਹੇ। ਭਾਰਤੀ ਜਨਤਾ ਪਾਰਟੀ ਕਿਸਾਨਾਂ ਲਈ ਕੰਮ ਕਰ ਰਹੀ ਹੈ ਤੇ ਹੁਣ ਮੈਂ ਸਮਝਦਾ ਕਿ ਬਿੱਟੂ ਸਾਹਿਬ ਇਹ ਪੁੱਲ ਦਾ ਕੰਮ ਕਰਨਗੇ, ਇੰਡਸਟਰੀ ਨੂੰ ਵੀ ਅੱਗੇ ਲੈ ਕੇ ਜਾਣਗੇ, ਇੱਥੇ ਏਅਰਪੋਰਟ ਤਿਆਰ ਪਿਆ, ਉਹ ਵੀ ਕੰਮ ਕਰਨਗੇ ਤੇ ਨਾਲ ਨਾਲ ਕਿਸਾਨੀ ਮੁੱਦੇ ਦਾ ਵੀ ਹੱਲ ਕਰਨਗੇ, ਮਜ਼ਦੂਰਾਂ ਦਾ ਵੀ ਹੱਲ ਕਰਨਗੇ। ਜਿਹੜੀ ਕੇਂਦਰ ਸਰਕਾਰ ਦੀਆਂ ਜਿਹੜੀਆਂ ਸਕੀਮਾਂ ਜਿਹੜੀਆਂ ਬਾਕੀ ਸਟੇਟਾਂ 'ਚ ਗਈਆਂ, ਸਟੇਟ ਖੁਸ਼ਹਾਲ ਚੱਲ ਰਹੀਆਂ, ਪੰਜਾਬ ਖੁਸ਼ਹਾਲ ਸੂਬਾ ਉਲਟੇ ਪਾਸੇ ਚੱਲ ਪਿਆ। ਹੁਣ ਪੰਜਾਬ ਨੂੰ ਖੁਸ਼ਹਾਲੀ 'ਚ ਲੈ ਕੇ ਆਉਣਾ ਤੇ ਮੈਂ ਸਮਝਦਾ ਵੀ ਉਹ ਪੁੱਲ ਦਾ ਕੰਮ ਕਰਕੇ ਬਿੱਟੂ ਜੀ ਪੰਜਾਬ ਨੂੰ ਤਰੱਕੀ ਦੀ ਰਾਹ ਤੇ ਲੈ ਕੇ ਜਾਣਗੇ। ਲੋਕ ਸਭਾ ਲੁਧਿਆਣਾ, ਜਿਹੜਾ ਲੁਧਿਆਣਾ ਆ, ਇਹ ਇੰਡਸਟਰੀ ਦਾ ਹੱਬ ਹੈ। ਇੰਡਸਟਰੀ ਬਹੁਤ ਜ਼ਿਆਦਾ ਇੱਥੇ, ਇੰਡਸਟਰੀ ਕਦੀ ਯੂਪੀ ਜਾ ਰਹੀ ਹੈ, ਕੋਈ ਉੱਤਰਾਖੰਡ ਜਾ ਰਹੀ ਹੈ, ਕੋਈ ਹਿਮਾਚਲ ਜਾ ਰਹੀ ਹੈ, ਕੋਈ ਜੰਮੂ ਕਸ਼ਮੀਰ ਜਾ ਰਹੀ ਹੈ, ਤੇ ਉਹ ਇੰਡਸਟਰੀ ਨੂੰ ਇੱਥੇ ਰੋਕਣ ਦੀ ਕਵਾਇਦ ਆ, ਉਹਦੇ ਵਿੱਚ ਪੰਜਾਬ ਸਰਕਾਰ ਦੀ ਬੜੀ ਵੱਡੀ ਭੂਮਿਕਾ, ਪਰ ਪੰਜਾਬ ਸਰਕਾਰ ਆਪਣੀ ਭੂਮਿਕਾ ਨੂੰ ਨਿਭਾ ਨਹੀਂ ਰਹੀ। ਸਿਰਫ ਆਪਣੇ ਆਪ ਨੂੰ ਵੱਡਾ ਕਰਨ ਦੇ ਚੱਕਰ 'ਚ ਪੰਜਾਬ ਨੂੰ ਮਾੜੇ ਹਾਲਾਤਾਂ 'ਚ ਲੈ ਗਈ। ਉਹਦਾ ਮੰਡੇਟ ਵੀ ਮਿਲ ਗਿਆ। ਤੁਸੀਂ ਦੇਖੋ ਵੀ ਅੱਜ ਲੋਕਾਂ ਨੇ ਕੀ ਕਰਦਾ, ਕਦੇ 13 ਹੀ ਜਿੱਤਾਂਗੇ ਤੇ 13 'ਚ 3 ਤੇ ਰਹਿ ਗਏ ਤੇ ਮੰਤਰੀ ਉਹਨਾਂ ਦੇ ਹਾਰ ਗਏ, 51 ਵਿਧਾਨ ਸਭਾ ਹਾਰ ਗਏ। ਤੇ ਉਹਨਾਂ ਦੇ ਜਿਹੜੇ ਜੋ ਹਾਲਾਤ ਹੋਏ ਆ, ਜਿਹੜੀ ਉਹਨਾਂ ਦੀ ਵੋਟ ਪਰਸੈਂਟੇਜ ਪਈ ਆ, ਉਹ ਕਿਤੇ ਨਾ ਕਿਤੇ ਸੰਕੇਤ ਦਿੰਦੀ ਹੈ ਕਿ ਉਹਨਾਂ ਨੂੰ ਕੰਮ ਕਰਨਾ ਪੈਣਾ। ਤੇ ਬਿੱਟੂ ਜੀ ਕੰਮ ਕਰਨਗੇ। ਅਸੀਂ ਮੋਦੀ ਸਾਹਿਬ ਦੀ ਤਾਂ ਟੀਮ 'ਚ ਬੰਦਾ ਹੀ ਉਹੀ ਜਾਂਦਾ ਜਿਹੜਾ ਕੰਮ ਕਰਦਾ।
ਸਰ, ਤੁਸੀਂ ਕਾਂਗਰਸ ਵਰਕਰਸ ਨੂੰ ਕੀ ਕਹਿਣਾ ਚਾਹੋਗੇ? ਕਿਉਂਕਿ ਉਹਨਾਂ ਵੱਲੋਂ ਬਹੁਤ ਟਿੱਪਣੀਆਂ ਕੀਤੀਆਂ ਗਈਆਂ ਸੀ ਜਦੋਂ ਰਾਜਾ ਵੜਿੰਗ ਜੀ ਜਿੱਤੇ ਸੀਗੇ। ਉਹਨਾਂ ਵੱਲੋਂ ਕਿਹਾ ਗਿਆ ਸੀ ਕਿ ਕਾਂਗਰਸ ਜਿਹੜੀ ਪਾਰਟੀ ਹੈ, ਕਾਂਗਰਸ ਦਾ ਜਿਹੜਾ ਗੜ੍ਹ ਹੈ ਉਹ ਸਿਰਫ ਪੰਜਾਬ ਹੀ ਰਹੇਗਾ। ਪੰਜਾਬ ਤੋਂ ਇਲਾਵਾ ਦੇਖ ਸਕਦੇ ਹੋ ਤੁਸੀਂ ਕਿ ਭਾਜਪਾ ਨੂੰ ਬੜੀਆਂ ਸੀਟਾਂ ਮਿਲੀਆਂ, ਪਰ ਆਪਣੇ ਪੰਜਾਬ ਦੇ ਵਿੱਚ ਇੱਕ ਵੀ ਸੀਟ ਮਤਲਬ ਆਪਣੇ ਜਿਹੜੀ BJP ਹੈ ਉਹ ਨਹੀਂ ਲੈ ਸਕੀ। ਤੇ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਦੇਖੋ, ਪਹਿਲਾਂ ਬੰਦਾ ਆਪਣੇ ਆਪ ਨੂੰ ਕਾਂਗਰਸੀ ਕਹਾਉਣਾ, BJP ਦਾ ਮਤਲਬ ਕਾਰਜਕਰਤਾ ਕਹਾਉਣਾ, ਚਾਹੇ ਆਮ ਆਦਮੀ ਪਾਰਟੀ, ਚਾਹੇ ਅਕਾਲੀ ਦਲ, ਉਸ ਤੋਂ ਪਹਿਲਾਂ ਸਭ ਤੋਂ ਪਹਿਲਾਂ ਅਸੀਂ ਪੰਜਾਬੀ ਹਾਂ, ਪਹਿਲਾਂ ਇਨਸਾਨ ਆ, ਸਾਡੇ 'ਚ ਇਨਸਾਨੀਅਤ ਹੋਣੀ ਚਾਹੀਦੀ। ਦੂਜੀ ਗੱਲ ਹੈ, ਇੱਕ ਐਡਾ ਵੱਡਾ ਕਰੂਰਤਾ ਹੋਈ ਸੀ ਇਹਨਾਂ ਦਿਨਾਂ 'ਚ, ਸਾਡਾ ਜਿਹੜਾ ਚੋ ਵਰਨਾ ਕੋ ਵਿਦੇਸ਼ ਸਾਂਝਾ, ਜਿੱਥੇ ਦਰਬਾਰ ਸਾਹਿਬ, ਜਿੱਥੇ ਸਮੁੱਚੀ ਦੁਨੀਆ ਜਾ ਸਕਦੀ ਹੈ, ਤੇ ਉੱਥੇ ਜਿੱਥੇ ਸਰਬੱਤ ਦਾ ਭਲਾ ਮੰਗਿਆ ਜਾਂਦਾ ਹੋਵੇ, ਉਹਨਾਂ ਦਿਨਾਂ 'ਚ ਅਟੈਕ ਕਰਾਇਆ ਸੀਗਾ।
ਤੇ ਉਹਨਾਂ ਲੋਕਾਂ ਨੂੰ ਜਿਤਾਤਾ। ਮੈਂ ਕਾਂਗਰਸੀ ਵੀਰਾਂ ਦਾ ਕਸੂਰ ਨਹੀਂ ਕਹਿੰਦਾ, ਮੈਂ ਕਾਂਗਰਸੀਆਂ ਨੂੰ ਬੇਨਤੀ ਕਰਾਂਗਾ, ਕਿਉਂਕਿ ਇੱਕ ਹੋੜ 'ਚ ਲੱਗ ਜਾਂਦੇ ਅਸੀਂ। ਪਰ ਅੱਜ ਸਾਡੇ ਪੰਜਾਬ ਦੀ ਤਰੱਕੀ ਕਿਸ ਗੱਲ ਦੇ ਵਿੱਚ ਹੈ, ਆਪਾਂ ਇਹ ਸੋਚੀਏ ਨਾ, ਆਪਾਂ ਇਹ ਨਾ ਸੋਚੀਏ ਵੀ ਅਸੀਂ ਆਹ ਪਾਰਟੀ 'ਚ ਜਾਣ ਦੇ ਨਾਲ ਆ ਤੇ ਇਹਦੇ ਨਾਲ ਜਾਣਾ। ਸਾਡੀ ਅੱਜ ਤਰੱਕੀ ਭਾਜਪਾ 'ਚ ਹੈ। ਭਾਜਪਾ ਜਿਹੜੀ ਸਟੇਟ 'ਚ ਜਾਂਦੀ ਤਰੱਕੀ ਕਰਦੀ। ਮੈਂ ਕਾਂਗਰਸੀ ਵੀਰਾਂ ਨੂੰ ਬੇਨਤੀ ਕਰਾਂਗਾ, ਘਮੰਡ ਦਾ ਸਿਰ ਨੀਵਾਂ ਹੁੰਦਾ ਹਮੇਸ਼ਾ। ਹੁਣ ਜਿਹੜੇ ਤੁਸੀਂ ਕਾਰਜਕਰਤਾ ਰਾਜਾ ਵੜਿੰਗ ਵਾਸਤੇ ਲੜਦੇ ਪਏ ਸੀ, ਸਾਨੂੰ ਮਾੜਾ ਚੰਗਾ ਬੋਲਦੇ ਸੀ, ਰਾਜਾ ਵੜਿੰਗ ਸਾਹਿਬ ਤਾਂ ਹੁਣ ਖੁਦ ਕਹਿ ਰਹੇ ਰਵਨੀਤ ਸਿੰਘ ਬਿੱਟੂ ਜੀ ਮੇਰੇ ਭਰਾ ਹੈ।
ਜੀ।
ਤੇ ਹੁਣ ਆਪ ਹੀ ਭਰਾ ਮੰਨੀ ਜਾਂਦੇ ਆ, ਕਹਿੰਦੇ ਮੇਰਾ ਤਾਂ ਬਹੁਤ ਵਧੀਆ ਪਿਆਰ ਹੈ ਜੀ, ਮੇਰਾ ਵਧੀਆ ਭਰਾ। ਉਹਨਾਂ ਨੇ ਤਾਂ ਭਰਾ ਬਣਾ ਲਿਆ ਤੇ ਕਾਰਜਕਰਤਾ ਦਾ ਕੀ ਕਸੂਰ ਹੈ ਜਿਹੜੇ ਲੜਦੇ ਰਹੇ? ਉਹਨਾਂ ਕਾਰਜਕਰਤਾ ਨੂੰ ਬੇਨਤੀ ਕਰਾਂਗਾ, ਐਵੇਂ ਨਾ ਲੜਿਆ ਕਰੋ ਕਿਸੇ ਦੇ ਪਿੱਛੇ, ਕੰਮ ਲਈ ਲੜੋ, ਆਪਣੇ ਸਟੇਟ ਲਈ ਲੜੋ, ਆਪਣੇ ਸ਼ਹਿਰ ਲਈ ਲੜੋ, ਆਪਣੇ ਪਿੰਡ ਲਈ ਲੜੋ, ਇਹਨਾਂ ਦੇ ਪਿੱਛੇ ਨਾ ਲੜੋ। ਕਾਂਗਰਸ ਨੇ ਹਮੇਸ਼ਾ ਰਾਜਨੀਤੀ ਜਿਹੜੀ ਕੀਤੀ ਹੈ, ਫੁੱਟ ਪਾਓ ਤੇ ਰਾਜਨੀਤੀ ਕੀਤੀ ਹੈ। ਤੇ ਉਹ ਰਾਜਾ ਵੜਿੰਗ ਦੇ ਬਿਆਨ ਨੇ ਇੱਕ ਕਰਾਰੀ ਚਪੇੜ ਆ ਵਰਕਰਾਂ ਦੇ ਮੂੰਹ ਤੇ। ਕਹਿੰਦੇ ਗੱਪ ਮਾਰਨੀ, ਵੱਡੀ ਤੋਂ ਵੱਡੀ ਗੱਪ ਮਾਰੋ। ਇਲੈਕਸ਼ਨ ਜਿੱਤਣ ਲਈ ਵੱਡੀ ਵੱਡੀ ਗੱਪ ਮਾਰਦੇ ਆ। ਪਿੱਛੇ ਇੱਕ ਬੀਬੀ ਦੇ ਵੀ ਵੀਡੀਓ ਆਈ ਸੀ, ਉਹ ਕਹਿੰਦਾ ਮੈਂ ਬੋਲਣਾ ਚਾਹੁੰਦਾ, ਕਹਿੰਦਾ ਸੁਣਾ ਸੁਣਾ ਗੱਪ ਸੁਣਾ। ਤੇ ਉਹ ਗੱਪ ਸੁਣਾਈ, ਇੱਕ ਆਮ ਆਦਮੀ ਪਾਰਟੀ ਨੇ ਪਹਿਲੀ ਗੱਪ ਸੁਣਾਈ ਵੀ 1000 ਰੁਪਈਆ ਔਰਤਾਂ ਨੂੰ ਦੇਵਾਂਗੇ, ਤੁਹਾਨੂੰ ਮਿਲ ਗਿਆ? 26 ਮਹੀਨੇ ਹੋ ਗਏ, ਤੁਹਾਡੇ ਘਰ 'ਚ ਵੀ ਹੈ, ਫਿਰ ਤਾਂ ਤੁਹਾਡਾ ਵੀ ਲੱਖ ਰੁਪਏ ਬਣ ਗਿਆ ਘਰ ਦੇ ਵਿੱਚ, ਹੋਰ ਵੀ ਲੇਡੀਜ਼ ਹੈ। ਦੂਜੀ ਗੱਪ ਮਾਰੀ ਕਾਂਗਰਸ ਨੇ ਹਿਮਾਚਲ 'ਚ, ਵੱਡੀ ਗੱਪ ਮਾਰਤੀ, ਅਸੀਂ 1500 ਦੇਵਾਂਗੇ। ਹੁਣ ਤਾਂ ਟੱਪ ਕੇ ਟਕਾ ਟਕ ਖਟਾ ਖਟ ਕਰਨ ਲੱਗ ਪਏ, ਟਕਾ ਟਕ ਖਟਾ ਖਟ। ਦੱਸ, ਉਹ ਬੱਚੇ ਖਾਂਦੇ ਹੁੰਦੇ ਸੀ ਟਕਾ ਟਕ। ਮੈਂ ਤਾਂ ਜਦੋਂ ਮੇਰੀ ਉਮਰ ਦੇ ਵਿੱਚ ਨਾ ਤੇ ਲੰਘ ਗਿਆ ਸੀ ਟਾਈਮ ਜਦੋਂ ਟਕਾ ਟਕ ਵਾਲੇ ਚੀਜ਼ਾਂ ਆਈਆਂ। ਤੇ ਇਹਨਾਂ ਦੇ ਟਾਈਮ 'ਚ ਜਿਹੜੇ ਟਕਾ ਟਕ ਕਹਿੰਦੇ, ਰਾਹੁਲ ਗਾਂਧੀ ਜੀ ਸ਼ਾਇਦ ਉਸੇ ਟਾਈਮ 'ਚ ਜੰਮੇ ਹੋਣੇ ਜਦੋਂ ਟਕਾ ਟਕ ਆਇਆ। ਤੇ ਅੱਜ ਉਹੀ ਗੱਲਾਂ ਕਰੀ ਜਾਂਦੇ, ਟਕਾ ਟਕ ਖਟਾ ਖਟ, 85-8500 ਰੁਪਏ ਮਹੀਨੇ ਦਾ ਆਊਗਾ, ਲੱਖ ਰੁਪਈਆ ਸਾਲ ਦਾ ਆਊਗਾ। ਲੈ ਲਓ ਹੁਣ ਟਕਾ ਟਕ ਜਾ ਕੇ ਲੈ ਲਿਓ। ਹੁਣ ਰਾਜਾ ਵੜਿੰਗ ਸਾਹਿਬ ਦੇ ਘਰ ਤੇ ਜਾਓ, ਮੰਗੋ ਲੱਖ ਲੱਖ ਰੁਪਇਆ। ਕਾਂਗਰਸ ਦੇ ਦਫ਼ਤਰ ਦਿੱਲੀ ਦੇ ਵਿੱਚ ਰਸ਼ ਲੱਗ ਗਿਆ ਵੀ ਦਿਓ ਲੱਖ ਲੱਖ ਰੁਪਈਆ, ਤੇ ਉੱਥੇ ਭੱਜ ਗਏ ਵਰਕਰ, ਜਿਹੜੇ ਕਾਰਜਕਰਤਾ ਉੱਥੇ ਬੈਠੇ ਸੀ, ਆਫਿਸ ਬੇਅਰਰ ਬੈਠੇ, ਸਾਰੇ ਭੱਜ ਗਏ ਦਫ਼ਤਰ ਛੱਡ ਕੇ। ਤੁਹਾਡਾ ਟਕਾ ਟਕ ਖਟਾ ਖਟ, ਇਹਨਾਂ ਨੂੰ ਭੱਜਣਾ ਹੀ ਪੈਣਾ ਹੈ। ਤੇ ਕਿਉਂ ਭੱਜਣਾ ਪੈਣਾ? ਕਿਉਂਕਿ ਇਹ ਝੂਠ ਬੋਲ ਕੇ ਰਾਜਨੀਤੀ ਕਰਨਾ ਚਾਹੁੰਦੇ ਆ। ਆਮ ਆਦਮੀ ਪਾਰਟੀ ਹੋ ਗਈ, ਕਾਂਗਰਸ ਹੋ ਗਈ, ਕੋਈ ਹੁਣ ਤਾਂ ਦਿਖ ਗਿਆ ਨਾ, ਚੰਡੀਗੜ੍ਹ 'ਚ ਮਨੀਸ਼ ਤਿਵਾੜੀ ਜੀ ਇੱਕ ਪਟਾ ਪਾਇਆ ਸੀ, ਇੱਥੇ ਕਾਂਗਰਸ ਦਾ ਪੰਜਾ ਸੀ, ਦੂਜੇ ਪਾਸੇ ਝਾੜੂ ਦਾ ਸੀਗਾ, ਦੋਨੋਂ ਹੀ। ਉਹ ਬੜੀ ਵਧੀਆ ਗੱਲ ਕਿਸੇ ਨੇ ਕੀਤੀ, ਚਾਹੇ ਚੰਨੀ ਸਾਹਿਬ ਨੇ ਗੱਲ ਕੀਤੀ, ਬੜੀ ਵਧੀਆ, ਕਹਿੰਦੇ ਵੀ ਮਾਂ ਕਹਿੰਦੇ ਵੀ ਕਲੇਸ਼ ਪੈਂਦਾ ਜਦੋਂ ਝਾੜੂ ਖੜਾ ਹੋਵੇ, ਲੰਮਾ ਪਾ ਦਿਓ, ਲੰਮਾ ਪਾ ਤਾ ਲੋਕਾਂ ਨੇ, ਹਾਲਾਤ ਹੀ ਮਾੜੇ ਕਰਤੇ ਆ। ਤੇ ਟਕਾ ਟਕ ਵਾਲੇ ਹੋਣ, ਖਟਾ ਖਟ ਵਾਲੇ ਹੋਣ, ਚਾਹੇ ਆ ਝਾੜੂ ਵਾਲੇ ਹੋਣ, ਇਹਨਾਂ ਨੇ ਕਲੇਸ਼ ਹੀ ਪਾਇਆ ਪੰਜਾਬ ਦੇ ਅੰਦਰ। ਝਾੜੂ ਦਾ ਕੰਮ ਹੁੰਦਾ ਵੀ ਗੰਦ ਸਾਫ਼ ਕਰਨਾ, ਪਰ ਇਹ ਝਾੜੂ ਆ ਜਿਹੜਾ ਇਹ ਸਾਡਾ ਪੈਸਾ ਦਿੱਲੀ ਵੱਲ ਤੋਰ ਲਿਆ। ਔਰ ਅਰਵਿੰਦ ਕੇਜਰੀਵਾਲ ਸਾਹਿਬ ਅੱਜ ਜੇਲ੍ਹ 'ਚ ਬੈਠੇ ਆ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਜਿਹੜੀ ਟਾਇਲਟਸ ਇਹਨਾਂ ਨੇ ਬਣਾਈਆਂ, ਬਟਨ ਨਾਲ ਚੱਲਦੀਆਂ, ਰਿਮੋਟ ਨਾਲ ਚੱਲਦੀਆਂ, ਉੱਤੇ 20-30 ਤਰ੍ਹਾਂ ਦੇ ਟਾਇਲਟਸ ਦੇ ਉੱਤੇ ਬਟਨ ਲੱਗੇ ਹੋਏ ਆ ਵੀ ਇਹ ਪ੍ਰੈਸ਼ਰ ਹੈ, ਫਲਾਣਾ। ਦੇਖੋ, ਇਹ ਹਾਲਾਤ ਸਾਡੇ ਬਣ ਗਏ। ਜਿਹੜਾ ਬੰਦਾ ਕਹਿੰਦਾ ਸੀ ਕਿ ਅਸੀਂ ਆਮ ਆਦਮੀ ਪਾਰਟੀ, ਅਸੀਂ ਆਮ ਲੋਕਾਂ ਦੀ ਗੱਲ ਕਰਾਂਗੇ, ਅਸੀਂ ਗਨਮੈਨ ਕਲਚਰ ਨਹੀਂ ਲਾਂਗੇ, ਅਸੀਂ ਵੀਆਈਪੀ ਕਲਚਰ ਨਹੀਂ ਲਾਂਗੇ, ਉਹਨਾਂ ਨੇ ਟਾਇਲਟਸ ਸੋਨੇ ਦੀਆਂ ਬਣ ਗਈਆਂ। ਤੇ ਲੋਕ ਬਰਦਾਸ਼ਤ ਨਹੀਂ ਕਰਦੇ। ਪੰਜਾਬੀਆਂ ਨੇ ਸਾਬਤ ਕੀਤਾ ਵੀ ਜਿਹੜਾ ਪਿਆਰ ਦਿੰਦੇ ਆ, ਬਹੁਤ ਦਿੰਦੇ ਆ। ਜਦੋਂ ਛੱਡ ਕੇ ਆਂਦੇ, ਘਰ ਛੱਡ ਕੇ ਆਂਦੇ, ਘਰ ਛੱਡ ਕੇ ਆਏ ਆਮ ਆਦਮੀ ਪਾਰਟੀ। ਔਰ ਜੇਲ੍ਹ 'ਚ ਬੈਠੇ, ਦੇਖੋ ਪ੍ਰਮਾਤਮਾ ਕਿੱਡਾ ਵੱਡਾ ਹੈ। ਪ੍ਰਗਤੀ ਜੀ, ਪ੍ਰਮਾਤਮਾ ਦੇਖੋ ਕਿੱਡਾ ਵੱਡਾ ਹੈ ਵੀ ਇਹਨਾਂ ਨੇ ਸੋਨੇ ਦੀ ਟਾਇਲਟ ਵਾਲੀ, ਰਿਮੋਟ ਵਾਲੇ ਪਰਦੇ ਲਾ ਲਏ, ਕਰੋੜਾਂ ਰੁਪਏ ਲਾ ਤੇ ਕੋਠੀ ਤੇ, ਪਰ ਇਹਨਾਂ ਦੇ ਕੰਮ ਨਹੀਂ ਆਈ, ਅੱਜ ਉਹ ਜੇਲ੍ਹ ਦੀਆਂ ਰੋਟੀਆਂ ਖਾ ਰਹੇ ਆ। ਤੇ ਇਹ ਪ੍ਰਮਾਤਮਾ ਦੀ ਚੱਕਰੀ ਹੈ, ਇਸ ਕਰਕੇ ਜ਼ਿਆਦਾ ਘਮੰਡ 'ਚ ਨਹੀਂ ਰਹਿਣਾ ਚਾਹੀਦਾ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਦੇਖੋ ਸਭ ਤੋਂ ਪਹਿਲਾਂ ਮੈਂ ਫਿਰ ਕਹਿੰਦਾ, ਦੇਸ਼ ਪ੍ਰੇਮ ਸਾਰਿਆਂ ਦੇ ਅੰਦਰ ਹੋਣਾ ਚਾਹੀਦਾ। ਦੂਜੀ ਗੱਲ, ਜਿਹੜਾ ਵੀ ਆਪਣੇ ਸਟੇਟ 'ਚ ਰਹਿੰਦਾ, ਆਪਣੀ ਸਟੇਟ ਦੀ ਗੱਲ ਕਰੇ, ਆਪਣੇ ਸ਼ਹਿਰ ਦੀ ਗੱਲ ਕਰੇ, ਆਪਣੇ ਏਰੀਆ ਦੀ ਗੱਲ ਕਰੇ, ਆਪਣੇ ਪਿੰਡਾਂ ਦੀ ਗੱਲ ਕਰੇ। ਅੱਜ ਸਾਰਿਆਂ ਨੂੰ ਮੈਂ ਬੇਨਤੀ ਕਰਦਾ, ਇਲੈਕਸ਼ਨਾਂ ਆਣੀਆਂ ਜਾਣੀਆਂ, ਪਰ ਪੰਜਾਬ ਦੇ ਦੁਸ਼ਮਣ ਨਾ ਬਣੋ। ਤੁਸੀਂ ਪੰਜਾਬ ਦੇ ਦੁਸ਼ਮਣ ਬਣ ਗਏ ਕਾਂਗਰਸੀਓ, ਦੁਸ਼ਮਣ ਸੱਤ ਬਣ ਗਏ ਐਮਪੀ। ਮੈਨੂੰ ਦੱਸਣ ਸੱਤ ਐਮਪੀ ਦੀ ਕਾਰਜਕਾਰੀ ਕੀ ਰਹੂਗੀ, ਕੀ ਲੈ ਕੇ ਆਣਗੇ, ਕਿਹੜੇ ਮੂੰਹ ਨਾਲ ਆਪਾਂ ਇਹਨਾਂ ਨੂੰ ਵੋਟਾਂ ਪਾਈਆਂ? ਤੇ ਫਿਰ ਜਦੋਂ ਆਪਾਂ ਦੇਖਾਂਗੇ, ਆਪਾਂ ਅੰਤਰ ਝਾਤ ਕਰਾਂਗੇ ਨਾ, ਤੇ ਆਪਾਂ ਨੂੰ ਲੱਗੂਗਾ ਆਪਾਂ ਗਲਤੀ ਕਰ ਲਈ। ਭਾਜਪਾ ਇੱਕੋ ਇੱਕ ਪਾਰਟੀ ਹੈ ਜਿਹੜੀ ਦੇਸ਼ ਦੀ ਗੱਲ ਕਰਦੀ ਹੈ, ਜਿਹੜੀ ਸਟੇਟਾਂ ਦੀ ਗੱਲ ਕਰਦੀ ਹੈ, ਲੋਕਾਂ ਦੀ ਗੱਲ ਕਰਦੀ ਹੈ। ਆਉਣ ਵਾਲੇ ਟਾਈਮ 'ਚ ਕਰਕੇ ਦਿਖਾਵਾਂਗੇ। 100 ਦਿਨ ਦਾ ਰੂਟ ਮੈਪ ਤਿਆਰ ਹੈ ਮੋਦੀ ਸਾਹਿਬ ਦਾ।
ਸਰ, ਇਸ ਦੇ ਨਾਲ ਹੀ ਮੈਂ ਤੁਹਾਨੂੰ ਇੱਕ ਚੀਜ਼ ਹੋਰ ਪੁੱਛਣਾ ਚਾਹੂੰਗੀ। ਲੋਕਾਂ ਵੱਲੋਂ ਨਾ ਬੜੇ ਜ਼ਿਆਦਾ ਦਾਅਵਾ ਕੀਤੇ ਜਾ ਰਹੇ ਕਿ ਇਹਨਾਂ ਨੂੰ ਅਯੋਧਿਆ 'ਚ ਹੀ ਸੀਟਾਂ ਨਹੀਂ ਮਿਲੀਆਂ, ਭਾਜਪਾ ਨੂੰ ਅਯੋਧਿਆ 'ਚ ਸੀਟਾਂ ਕਿਉਂ ਨਹੀਂ ਮਿਲੀਆਂ? ਲੋਕਾਂ ਦੇ ਦਿਮਾਗ 'ਚ ਬੜੇ ਸਵਾਲ ਨੇ, ਕਹਿ ਰਹੇ ਸੀ 400 ਪਾਰ ਹੋਣਗੇ, ਪਰ 250 ਪਾਰ ਨਹੀਂ ਕੀਤੇ ਗਏ। ਲੋਕਾਂ ਵੱਲੋਂ ਬਹੁਤ ਕੁਝ ਬੋਲਿਆ ਜਾ ਰਿਹਾ, ਤੁਸੀਂ ਇਸ ਤੇ ਕੀ ਕਹਿਣਾ ਚਾਹੋਗੇ?
ਦੇਖੋ, ਅਯੋਧਿਆ 'ਚ ਸੀਟ ਮਿਲੀ ਨਹੀਂ ਮਿਲੀ, ਯੂਪੀ 'ਚ ਘੱਟ ਮਿਲੀਆਂ ਵੱਧ ਮਿਲੀਆਂ, ਪੰਜਾਬ 'ਚ ਘੱਟ ਵੱਧ ਮਿਲੀਆਂ, ਮੁੱਦਾ ਹੈ ਹੀ ਨਹੀਂ। ਹਾਰ ਜਿੱਤ ਕਈ ਵਾਰੀ ਕੀ ਹੁੰਦਾ ਵੀ 51 ਗਧੇ ਜਿੱਤ ਜਾਂਦੇ ਆ ਤੇ 49 ਘੋੜੇ ਰਹਿ ਜਾਂਦੇ ਆ। ਹਾਰ ਜਿੱਤ ਵੱਡੀ ਚੀਜ਼ ਨਹੀਂ ਹੁੰਦੀ, ਵੱਡੀ ਚੀਜ਼ ਹੁੰਦੀ ਹੈ ਵੀ ਤੁਸੀਂ ਕੀਤਾ ਕੀ। ਅਯੋਧਿਆ 'ਚ ਇਹਨਾਂ ਨੇ ਕਿਹਾ ਸੀਗਾ ਵੀ ਕਾਂਗਰਸੀ ਬਾਰ-ਬਾਰ ਕਹਿੰਦੇ ਸੀ ਵੀ ਜਦੋਂ ਰਾਮ ਮੰਦਿਰ ਬਣਾ ਲੈਣਗੇ ਨਾ, ਫਿਰ ਇਹ ਵੋਟ ਮੰਗਣ ਦੇ ਹੱਕਦਾਰ ਹੈ। ਹੁਣ ਜਦੋਂ ਰਾਮ ਮੰਦਿਰ ਬਣ ਗਿਆ, ਹੁਣ ਕਿਉਂ ਕਹਿੰਦੇ ਵੀ ਵੋਟ ਸਾਨੂੰ ਪਾਓ? ਫਿਰ ਕਹਿਣਾ ਹੀ ਨਹੀਂ ਇਹਨਾਂ ਨੂੰ ਚਾਹੀਦੀ ਸੀ। ਅਸੀਂ ਤੇ ਰਾਮ ਮੰਦਿਰ ਬਣਾਇਆ, ਅਸੀਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਉੱਤੇ ਚੌਂਕ ਬਣਾਇਆ, ਅਸੀਂ ਯੂਪੀ ਦੇ ਵਿੱਚ ਵਿਰਾਸਤ ਖਾਲਸਾ ਬਣ ਰਿਹਾ 20 ਕਿੱਲਿਆਂ ਦਾ, ਯੋਗੀ ਸਾਹਿਬ ਬਣਾ ਰਹੇ, ਅਸੀਂ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲ੍ਹਿਆ, ਅਸੀਂ ਲੋਕਾਂ ਨੂੰ ਟਾਇਲਟਸ ਦਿੱਤੀਆਂ, ਅਸੀਂ ਲੋਕਾਂ ਨੂੰ ਘਰ ਦਿੱਤੇ, ਅਸੀਂ ਲੋਕਾਂ ਨੂੰ ਸਿਲੰਡਰ ਦਿੱਤੇ। ਕੀ ਮਾੜਾ ਕੰਮ ਕਰਤਾ ਕਿਸੇ ਦੇ? ਤੁਸੀਂ ਤਾਂ ਹੁਣ ਸਮਝਦੇ ਹੋ ਜੇ ਧੂੰਆਂ ਕਿਸੇ ਦੇ ਅੱਖਾਂ, ਚਲੋ ਸਾਡਾ ਪੰਜਾਬ ਸਟੇਟ ਬੜੀ ਤਰੱਕੀ ਸੀ, ਕਈ ਇਹੋ ਜਿਹੀਆਂ ਸਟੇਟਾਂ ਜਿੱਥੇ ਧੂੰਆਂ ਪੈਂਦਾ ਸੀ, ਲੱਕੜ ਬਾਲ ਕੇ ਵੀ ਆਪਣਾ ਘਰ ਦਾ ਖਾਣਾ ਬਣਾਉਂਦੇ ਸੀ, ਜੇ ਉਹਨਾਂ ਨੂੰ ਸਿਲੰਡਰ ਮਿਲ ਗਏ, ਮਾੜੀ ਗੱਲ ਥੋੜ੍ਹਾ ਕੀਤੀ ਹੈ। ਜੇ ਕਿਸੇ ਨੂੰ, ਕਿਸੇ ਗਰੀਬ ਨੂੰ ਛੱਤ ਮਿਲ ਗਈ, ਪ੍ਰਗਤੀ ਜੇ ਚੰਗਾ ਹੀ ਹੋਊਗਾ ਨਾ, ਕਿਸੇ ਨੂੰ ਛੱਤ ਮਿਲ ਗਈ ਤੇ ਫਿਰ ਹਾਰ ਜਿੱਤ, ਹਾਰ ਜਿੱਤ ਦਾ ਬੰਦਾ ਵੱਡੀ ਗੱਲ ਥੋੜ੍ਹਾ। ਜਦੋਂ ਵਾਜਪੇਈ ਸਾਹਿਬ ਸਿਰਫ ਦੋ ਸੀਟਾਂ ਸੀ, ਉਹਨਾਂ ਨੇ ਕਿਹਾ ਸੀ ਕਿੱਦਾਂ ਕਿੱਦਾਂ ਅੰਧੇਰਾ ਛੱਡੇਗਾ ਕਮਲ ਖਿਲੇਗਾ। ਅੱਜ ਘੱਟ ਆ ਗਿਆ ਸੀਟਾਂ, ਕੱਲ੍ਹ ਨੂੰ ਵੱਧ ਆ ਜਾਣਗੀਆਂ। ਤੀਜੀ ਵਾਰੀ ਸਰਕਾਰ ਬਣਨਾ, ਚਾਈਨਾ ਦਾ, ਪਾਕਿਸਤਾਨ ਦਾ, ਅਮਰੀਕਾ ਵਰਗਿਆਂ ਦਾ ਜ਼ੋਰ ਲੱਗ ਗਿਆ। ਬੜੇ ਹੋਰ ਵੀ ਹੈਗੇ ਆ, ਚਲੋ ਮੈਂ ਹੁਣ ਕਿਸੇ ਦਾ ਕੀ ਨਾਮ ਲੈਣਾ, ਪਿੱਛੋਂ ਬੜੇ ਫੰਡਿੰਗ ਵੀ ਹੋਈ ਹੈ, ਹਜ਼ਾਰਾਂ ਕਰੋੜਾਂ ਦੀ ਫੰਡਿੰਗ ਹੋਈ ਹੈ ਵੀ ਮੋਦੀ ਸਾਹਿਬ ਨੂੰ ਨਹੀਂ ਆਉਣ ਦੇਣਾ। ਪਰ ਰਾਮ ਜੀ ਨੇ ਮੋਦੀ ਸਾਹਿਬ ਨੂੰ ਲੈ ਆਂਦਾ, ਗੁਰੂ ਨਾਨਕ ਸਾਹਿਬ ਨੇ ਮੋਦੀ ਸਾਹਿਬ ਨੂੰ ਲੈ ਆਂਦਾ।
ਸਰ, ਤੀਜੀ ਵਾਰ ਕਹਿੰਦੇ ਮੋਦੀ ਸਰਕਾਰ ਬਣੀ ਹੈ ਤੇ ਹੁਣ ਸਰ ਇਸ ਹਿਸਾਬ ਨਾਲ ਜਿਹੜਾ ਕੰਗਨਾ ਰਣੌਤ ਵਾਲਾ ਵੀ ਜਿਹੜਾ ਇਨਸੀਡੈਂਟ ਹੁਣ ਪਿਛਲੇ ਦਿਨੀ ਹੋਇਆ ਹੈ, ਤੁਹਾਡਾ ਉਸ ਤੇ ਕੀ ਕਹਿਣਾ ਹੈ?
ਦੇਖੋ, ਪਹਿਲੀ ਗੱਲ ਤਾਂ ਸਾਡੇ ਗੁਰੂ ਸਾਹਿਬ ਨੇ ਕਿਸੇ ਤੇ ਵਾਰ ਕਰਨਾ ਸਿਖਾਇਆ ਹੀ ਨਹੀਂ। ਜੇ ਉਹਦੀ ਬਿਆਨਬਾਜ਼ੀ ਗਲਤ ਸੀ, ਜੇ ਫਿਰ ਆਪਾਂ ਅੱਗੋਂ ਆਹ ਵਾਲਾ ਕੰਮ ਕਰਤਾ ਤੇ ਆਪਾਂ ਤਾਂ ਇੱਕ ਗਲਤੀ ਦੇ ਉੱਤੇ ਚਾਰ ਗਲਤੀਆਂ ਕਰਤੀਆਂ। ਹੁਣ ਇਹ ਦੇਖੋ ਵੀ ਆਪਾਂ ਹਿਮਾਚਲ ਜਾਵਾਂਗੇ ਨਾ, ਜੇ ਆਪਣੇ ਕਿਸੇ ਭਾਈ ਭੈਣ ਨੂੰ ਕੋਈ ਹਿੱਟ ਕਰਦਾ ਤੇ ਆਪਾਂ ਸਾਰਾ ਪੰਜਾਬ ਖੜ ਜਾਂਗੇ ਵੀ ਉਹ ਵੀ ਹਿਮਾਚਲ ਦੀ ਬੇਟੀ ਹੈ ਯਾਰ। ਅਸੀਂ ਹਾਂ, ਸਾਡੀ ਵਾਰਤਾ ਕਰੀ, ਗੁਰੂ ਨਾਨਕ ਸਾਹਿਬ ਨੇ ਸਾਨੂੰ ਸਿਖਾਇਆ ਵਾਰਤਾ ਕਰਨਾ। ਕੋਈ ਬੜਾ ਕੋਡਾ ਰਾਖਸ਼ ਵਰਗੇ ਨੂੰ ਸਿੱਧਾ ਕਰਤਾ ਵਾਰਤਾ ਨਾਲ, ਕੋਈ ਕਿਰਪਾਨ ਥੋੜਾ ਮਾਰੀ, ਕਿਰਪਾਨ ਉਦੋਂ ਜਾਇਜ਼ ਹੈ, ਹਥਿਆਰ ਚੱਕਣਾ ਉਦੋਂ ਜਾਇਜ਼ ਹੈ ਜਦੋਂ ਅੱਗੋਂ ਤਿਆਰ ਸਾਡੇ ਤੇ ਹਮਲਾ ਹੁੰਦਾ ਸੀ, ਮਰਨ ਦੇ ਕਿਨਾਰੇ ਹੋਈਏ, ਫਿਰ ਹਥਿਆਰ ਚੱਕਣਾ ਜਾਇਜ਼ ਹੈ। ਚੱਕਿਆ ਛੇਵੇਂ ਪਾਤਸ਼ਾਹ ਨੇ, ਚੱਕਿਆ ਦਸਵੇਂ ਪਾਤਸ਼ਾਹ ਨੇ, ਰਾਮ ਜੀ ਨੇ ਵੀ ਚੱਕਿਆ, ਕ੍ਰਿਸ਼ਨ ਮਹਾਰਾਜ ਜੀ ਨੇ ਚੱਕਿਆ, ਸਾਡੀਆਂ ਮਾਤਾਵਾਂ ਨੇ ਵੀ ਚੱਕਿਆ, ਸਾਰਿਆਂ ਨੇ ਚੱਕਿਆ। ਪਰ ਹਥਿਆਰ ਉਦੋਂ ਚੱਕਿਆ ਜਦੋਂ ਅੱਤ ਹੋ ਜਾਂਦੀ ਹੈ। ਜੇ ਉਹਨੇ ਮਾੜੀ ਕੋਈ ਗੱਲ ਲੱਗੀ ਸੀ, ਇਹਨਾਂ ਨੂੰ ਲੱਗੀ ਸੀ, ਤੇ ਉਹਦਾ ਜਵਾਬ ਉਸ ਤਰ੍ਹਾਂ ਦਿੰਦੇ।
ਪਰ ਉਹ ਆਪਾਂ ਬਾਰ-ਬਾਰ ਕਹੀ ਜਾਂਦੇ ਜੀ ਆਹ ਕਿਹਾ ਜੀ ਉਹਨੂੰ, ਆਹ ਕਿਹਾ ਜੀ, ਪਰ ਇਦਾਂ ਨਹੀਂ ਹੋਇਆ। ਉਹਦੀ ਆਪਣੀ ਇੰਟਰਵਿਊ ਜਿਹੜੀ ਆਡੀਓ ਆ ਰਹੀ, ਉਹ ਆਪ ਕਹਿ ਰਹੀ ਹੈ ਕਿ ਮੈਨੂੰ ਉਹ ਦੇਖ ਕੇ ਗੁੱਸਾ ਆਇਆ ਤੇ ਮੈਂ ਬੋਲਤਾ। ਮੈਂ ਸਾਰੇ ਪੰਜਾਬੀਆਂ ਨੂੰ ਬੇਨਤੀ ਕਰਾਂਗਾ, ਪੰਜਾਬ ਇੱਕ ਬਹੁਤ ਵਧੀਆ ਸਟੇਟ ਹੈ। ਪੰਜਾਬ ਦਾ ਮਤਲਬ ਖੁਸ਼ਬੂ ਹੈ, ਸਰਬੱਤ ਦਾ ਭਲਾ ਹੈ। ਜਦੋਂ ਆਪਾਂ ਇੱਦਾਂ ਦਾ ਕੰਮ ਕਰਾਂਗੇ ਨਾ, ਕਿਤੇ ਨਾ ਕਿਤੇ ਸਾਡੀ ਸਟੇਟ ਨੂੰ ਸੱਟ ਵੱਜਦੀ ਆ। ਸਾਡੇ ਬੱਚੇ ਬਾਹਰ ਵੀ ਰਹਿੰਦੇ ਆ, ਸਾਡੇ ਲੋਕ ਵੀ ਬਾਹਰ ਰਹਿੰਦੇ, ਸਾਡੇ ਵੱਡੇ ਵੀ ਬਾਹਰ ਰਹਿੰਦੇ ਆ। ਫਿਰ ਜਦੋਂ ਬਾਹਰਲੀਆਂ ਸਟੇਟਾਂ 'ਤੇ ਸਾਡੇ ਨਾਲ ਜਦੋਂ ਹੁੰਦਾ, ਫਿਰ ਅਸੀਂ ਕਹਿੰਦੇ ਹਾਂ ਵੀ ਸਾਡੇ ਤੇ ਨਾ ਨਸਲਕੁਸ਼ੀ ਕੀਤੀ ਜਾ ਰਹੀ ਹੈ, ਸਾਡੇ ਤੇ ਗਲਤ ਟਿੱਪਣੀ ਕੀਤੀ ਜਾ ਰਹੀ ਹੈ ਪੰਜਾਬੀ ਬਾਰੇ। ਫਿਰ ਆਪਾਂ ਕਿਤੇ ਦਾ ਆਪਾਂ ਵੀ ਸੋਚੀਏ ਵੀ ਆਪਾਂ ਵੀ ਇੱਦਾਂ ਦਾ ਕੰਮ ਨਾ ਕਰੀਏ ਜਿੱਥੇ ਬਦਨਾਮੀ। ਉਹ ਆਪ ਭੈਣ ਇਸ ਗੱਲ ਦੀ ਰਿਅਲਾਈਜ਼ ਕਰ ਗਈ ਹੈ ਤੇ ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਇਹਨੂੰ ਤੂਲ ਨਾ ਦਿਓ। ਹੋ ਗਿਆ ਜੋ ਹੋਣਾ ਸੀ, ਪਰ ਅੱਗੋਂ ਆਪਾਂ ਸਿੱਖੀਏ ਕਈ ਚੀਜ਼ਾਂ ਤੋਂ।
ਸਰ, ਜਿੱਦਾਂ ਕਿ ਕਹਿ ਰਹੇ ਵਿਕਾਸ ਦੀ ਗੱਲ, ਹੁਣ ਆਪਣੇ ਪੰਜਾਬ ਦੇ ਵਿੱਚ ਬੇਸ਼ੱਕ ਕਾਂਗਰਸ ਦੀ ਸਰਕਾਰ ਹੈ, ਪਰ ਆਪਣੇ ਜਿਹੜੇ ਸੈਂਟਰਲ ਗਵਰਨਮੈਂਟ ਹੈ ਉਹ ਹੈ ਮੋਦੀ ਜੀ ਦੀ। ਹੁਣ ਕਈ ਲੋਕਾਂ ਦੇ ਦਿਮਾਗ 'ਚ ਇਹ ਗੱਲ ਆ ਰਹੀ ਹੈ ਕਿ ਮੋਦੀ ਜੀ ਨੂੰ ਪੰਜਾਬ ਤੋਂ ਵੋਟਾਂ ਨਹੀਂ ਮਿਲੀਆਂ ਤਾਂ ਹੋ ਸਕਦਾ ਉਹ ਪੰਜਾਬ ਨੂੰ ਬੋਇਕਾਟ ਕਰ ਦੇਣ, ਤੇ ਇਹ ਹੋਣ ਵਾਲਾ ਹੈ ਕਿ ਨਹੀਂ?
ਤੁਹਾਡਾ ਨਾਮ ਪ੍ਰਗਤੀ ਹੈ ਨਾ?
ਹਾਂਜੀ।
ਪ੍ਰਗਤੀ ਦਾ ਮਤਲਬ ਹੀ ਹੈ ਕੰਮ ਕਰਨਾ ਹੈ, ਠੀਕ ਹੈ ਨਾ? ਇੱਕ ਗੱਲ ਸਮਝੋ, ਜਦੋਂ ਮੋਦੀ ਸਾਹਿਬ ਦੀ ਪਹਿਲਾਂ ਵੀ ਸਰਕਾਰ ਨਹੀਂ ਇੱਥੇ ਸੀ, ਪਹਿਲਾਂ ਵੀ ਸਾਡਾ ਕੋਈ ਇੱਥੇ ਕੋਈ ਬੜਾ ਹਿੱਸਾ ਨਹੀਂ ਸੀਗਾ, ਤਾਂ ਵੀ ਰੇਲਵੇ ਸਟੇਸ਼ਨ ਜਿੰਨੇ ਬਣ ਰਹੇ ਉਹ ਕਿੰਨੇ ਬਣਾ ਕੇ ਦਿੱਤੇ ਆ? ਸੜਕਾਂ ਕਿੰਨੀਆਂ, ਤੁਸੀਂ ਹੁਣ ਜਾਂਦੇ ਹੋ ਸੜਕਾਂ ਤੇ, ਕਿੰਨਾ ਮਜ਼ਾ ਆਉਂਦਾ ਸੜਕਾਂ ਤੇ। ਇਹ ਸਾਰਾ ਸਿਸਟਮ ਮੋਦੀ ਸਾਹਿਬ ਵੱਲੋਂ। ਜੇ ਲੋਕਾਂ ਨੂੰ ਘਰ ਮਿਲੇ, ਇੱਥੇ ਵੀ ਮਿਲੇ ਆ। ਜੇ ਲੋਕਾਂ ਨੂੰ ਟਾਇਲਟਸ ਮਿਲੀ, ਇੱਥੇ ਵੀ ਮਿਲੀ ਹੈ। ਜੇ ਲੋਕਾਂ ਨੂੰ ਗੈਸ ਸਿਲੰਡਰ ਮਿਲੇ, ਇੱਥੇ ਵੀ ਮਿਲੇ ਆ। ਸਾਡਾ ਕੰਮ ਇਹ ਹੈ ਹੀ ਨਹੀਂ। ਉਹਨਾਂ ਨੇ ਕੀ ਸਭ ਤੋਂ ਪਹਿਲਾਂ ਬਿਆਨਬਾਜ਼ੀ ਕੀ ਸੀ ਵੀ 100 ਦਿਨ ਦਾ ਰੂਟ ਮੈਪ, ਦੂਜਾ ਗੱਲ ਹੈ ਵੀ ਕਿਸੇ ਵੀ ਸਟੇਟ ਨਾਲ ਪੱਖਪਾਤ ਨਹੀਂ ਹੋਊਗਾ। ਤੇ ਇਹੋ ਜਿਹਾ ਪ੍ਰਧਾਨ ਮੰਤਰੀ ਦਰਵੇਸ਼ ਨਹੀਂ ਮਿਲ ਸਕਦਾ। ਲੋਕੀ ਜੋ ਕਹਿਣਾ ਕਹੀ ਜਾਣ, ਪਰ ਪ੍ਰਧਾਨ ਮੰਤਰੀ ਸਾਰਿਆਂ ਦੇ ਵਾਸਤੇ ਸਾਂਝੇ ਆ।
ਜਿਹੜਾ ਸਲੋਗਨ ਦਿੱਤਾ ਗਿਆ ਸੀ, "ਜੋ ਰਾਮ ਕੋ ਲਾਏ ਹਮ ਉਨਕੋ ਲਾਏਂਗੇ", ਤੁਹਾਡਾ ਉੱਤੇ ਕੀ ਕਹਿਣਾ ਹੈ?
ਲਾਏ, ਲਿਆਂਦਾ ਨਾ ਲੋਕਾਂ ਨੇ ਤੀਜੀ ਵਾਰੀ। ਕਦੀ ਉਹ ਜੇ ਨਹਿਰੂ ਸਾਹਿਬ ਤੀਜੀ ਵਾਰੀ ਪ੍ਰਧਾਨ ਮੰਤਰੀ ਬਣੇ ਸੀ ਨਾ, ਚੁਣ ਕੇ ਨਹੀਂ ਬਣੇ ਸੀ। ਉਹ ਤਾਂ ਤੁਹਾਨੂੰ ਵੀ ਪਤਾ ਕਿੱਦਾਂ ਬਣੇ ਸੀ, ਪਹਿਲੀ ਵਾਰ ਕਿੱਦਾਂ ਬਣੇ ਸੀ, ਕਿੱਦਾਂ ਜਿਹੜੇ ਬਣਦੇ ਤਾਂ ਸਰਦਾਰ ਵੱਲਭ ਭਾਈ ਪਟੇਲ ਸੀਗੇ, ਪ੍ਰਧਾਨ ਮੰਤਰੀ ਤਾਂ ਉਹ ਬਣਦੇ ਸੀ, ਪਰ ਇਮੋਸ਼ਨਲ ਬਲੈਕਮੇਲ ਕਰਕੇ ਤੇ ਨਹਿਰੂ ਨੇ ਬਣਾਇਆ। ਇਕੱਲੇ ਇੱਕੋ ਇੱਕ ਪ੍ਰਧਾਨ ਮੰਤਰੀ ਹੈ ਜਿਹੜੇ ਚੁਣ ਕੇ ਤੀਜੀ ਵਾਰ ਆਇਆ। ਬੜੀ ਵੱਡੀ ਗੱਲ ਹੈ ਤੀਜੀ ਵਾਰੀ ਸਰਕਾਰ ਬਣਾਉਣਾ। 15 ਸਾਲ 'ਚ ਬੱਚਾ ਜਿਹੜਾ ਜੰਮਦਾ ਵੱਡਾ ਹੋ ਜਾਂਦਾ। ਜਿਹੜਾ 2-3 ਸਾਲ ਦਾ ਬੱਚਾ ਹੁੰਦਾ ਨਾ, 18 ਸਾਲ ਤੋਂ ਪਲੱਸ ਹੋ ਜਾਂਦਾ। ਤੇ ਸਰਕਾਰਾਂ ਤਾਂ 15 ਸਾਲ ਚਲਾਉਣੀਆਂ ਤੇ ਵਿਰੋਧੀਆਂ ਦੇ ਚਿੱਤ ਹੋ ਜਾਂਦਾ। ਇਹ ਵਿਰੋਧੀਆਂ ਦੀ ਜਿੱਤ ਹੈ। ਰਾਹੁਲ ਗਾਂਧੀ ਦੇ ਇੱਕ ਨਾ ਬੜਾ ਵਧੀਆ ਚੁਟਕਲਾ ਆਇਆ। ਉਹ ਕਹਿੰਦੇ ਵੀ ਰਾਹੁਲ ਵੀ ਤੂੰ ਤੀਜੀ ਵਾਰੀ ਫੇਲ ਹੋ ਗਿਆ ਤੇ ਇਹਦੇ ਬਾਰੇ ਤੂੰ ਕੀ ਕਹਿਣਾ? ਕਹਿੰਦਾ ਮੈਂ ਇਸ ਕਰਕੇ ਖੁਸ਼ ਹਾਂ ਕਿ ਉਹ ਬੰਦਾ ਫਸਟ ਦੀ ਜਗ੍ਹਾ ਸੈਕਿੰਡ ਆਇਆ। ਮਤਲਬ ਉਹ ਆਪਣੀ ਕ੍ਰੈਡੀਬਿਲਿਟੀ ਨਹੀਂ ਦੇਖਦੇ, ਸਿਰਫ ਬਿਆਨਬਾਜ਼ੀ। ਇੱਥੇ ਲੁਧਿਆਣਾ ਕੀ ਦੇਖ ਗਏ ਸੀ, ਮੈਂ ਜਿਹੜੀ ਗੱਲ ਕੀਤੀ, ਟਕਾ ਟਕ ਖਟਾ ਖਟ, ਇਹ ਬਿਆਨਬਾਜ਼ੀ ਹੈ। ਭੇਜੋ ਹੁਣ ਫਿਰ ਲੱਖ ਰੁਪਈਆ ਲੋਕਾਂ ਨੂੰ। ਤੁਹਾਨੂੰ ਲੱਖ ਰੁਪਈਆ ਜਦੋਂ ਮਿਲ ਜਾਊਗਾ, ਫਿਰ ਤੁਸੀਂ ਵੋਟ ਪਾਉਣ ਦੇ ਹੱਕਦਾਰ ਹੋ ਵੀ ਤੁਹਾਨੂੰ ਲੱਖ ਰੁਪਈਆ ਮਿਲਿਆ। ਪਰ ਇਹ ਗੁੰਮਰਾਹ ਕਰਨ ਦੀ ਗੱਲ ਹੈ। ਸਟੇਟ ਕੋਲੋਂ ਪੈਸਾ ਨਹੀਂ ਤੁਹਾਡੇ ਇੰਨਾ ਇੰਨਾ ਤਾਂ ਨਾ ਕੇਂਦਰ ਕੋਲ ਪੈਸਾ ਵੀ ਕਿਸੇ ਨੂੰ ਲੱਖ ਲੱਖ ਰੁਪਏ ਦੇ ਸਕਦੇ। ਇਹ ਝੂਠ ਬੋਲਿਆ ਜਾ ਰਿਹਾ। ਜਿਹੜੀਆਂ ਗੱਲਾਂ ਸਮਝਣ ਦੀ ਜ਼ਰੂਰਤ ਹੈ, ਅੱਜ ਦੇਸ਼ ਤਰੱਕੀ 'ਚ ਜਾ ਰਿਹਾ, ਉਹ ਮੋਦੀ ਸਾਹਿਬ ਦੀ ਅਗਵਾਈ 'ਚ ਜਾ ਰਿਹਾ, ਐਵੇਂ ਨਹੀਂ ਜਾ ਰਿਹਾ। ਦੁਨੀਆ ਦੇ ਵਰਲਡ ਲੈਵਲ ਤੇ ਅੱਜ ਮੋਦੀ ਸਾਹਿਬ ਦਾ ਨਾਮ ਡੰਕਾ ਵੱਜ ਰਿਹਾ ਤੇ ਉਸ ਡੰਕੇ ਨੂੰ ਪਛਾਣੀਏ। ਜਿਹੜੇ ਲੋਕ ਪੈਰੀ ਹੱਥ ਦੂਜੇ ਪ੍ਰਧਾਨ ਮੰਤਰੀ ਲਾਉਂਦੇ ਆ ਨਾ, ਉਹ ਇਸੇ ਕਰਕੇ ਲਾਉਂਦੇ ਕਿ ਮੋਦੀ ਸਾਹਿਬ ਦਾ ਡੰਕਾ ਵੱਜ ਰਿਹਾ।
ਸਰ, ਇੰਟਰਨੈਸ਼ਨਲ ਅਫੇਅਰਸ 'ਚ ਆਪਣਾ ਇੰਡੀਆ ਬਹੁਤ ਅੱਗੇ ਗਿਆ ਹੈ। ਇਸ ਦੇ ਨਾਲ ਹੀ ਹੁਣ ਆਉਣ ਵਾਲਾ ਜਿਹੜਾ ਟਾਈਮ ਹੈ, ਉਹਦੇ ਵਿੱਚ ਵਿਕਾਸ ਵੀ ਹੋਵੇਗਾ। ਇਸ ਦੇ ਨਾਲ ਹੀ ਜਿਹੜੀ ਆਉਣ ਵਾਲੀ ਜਨਰੇਸ਼ਨ, ਉਹਨਾਂ ਨੂੰ ਬਹੁਤ ਸਾਰੀ ਫੈਸਿਲਿਟੀਜ਼ ਵੀ ਪ੍ਰੋਵਾਈਡ ਕੀਤੀਆਂ ਜਾਣਗੀਆਂ। ਹੁਣ ਤੁਸੀਂ ਆਉਣ ਵਾਲੀ ਜਨਰੇਸ਼ਨ ਨੂੰ ਸਰ ਕੀ ਕਹਿਣਾ ਚਾਹੋਗੇ, ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਨੂੰ?
ਮੈਂ ਆਉਣ ਵਾਲੀ ਜਨਰੇਸ਼ਨ ਨੂੰ ਇੱਕੋ ਇੱਕ ਬੇਨਤੀ ਕਰਾਂਗਾ ਕਿ ਆਪਣੇ ਦੇਸ਼ ਲਈ ਕੰਮ ਕਰੀਏ, ਆਪਣੀ ਸਟੇਟ ਲਈ ਕੰਮ ਕਰੀਏ, ਆਪਣੇ ਸ਼ਹਿਰ ਦੇ ਕੰਮ ਕਰੀਏ।
ਬੰਦੇ ਆਣੇ ਜਾਣੇ ਆ, ਮਰ ਜਾਣੇ ਆ, ਕੋਈ 100 ਸਾਲ ਜੀ ਲੂਗਾ, ਕੋਈ 50 ਸਾਲ ਜੀ ਲੂਗਾ, ਕੋਈ 40 ਸਾਲ ਜੀ ਲੂਗਾ, ਰਹਿਣਾ ਤਾਂ ਕਿਸੇ ਨੇ ਨਹੀਂ। ਇਸ ਤੋਂ ਪਹਿਲਾਂ ਵੀ ਦੇਖੋ ਵੀ ਅਸੀਂ ਹੁਣ ਦਾਦਾ ਜੀ ਦੀ ਗੱਲ ਕਰੀਏ ਵੀ ਕਿਹੜੇ ਮਕਾਨ 'ਚ ਰਹਿੰਦੇ ਸੀ, ਅਸੀਂ ਕਿੱਥੇ ਰਹਿੰਦੇ ਹਾਂ, ਕੱਲ੍ਹ ਨੂੰ ਪਤਾ ਨਹੀਂ ਅਸੀਂ ਕਿੱਥੇ ਰਹਿਣਾ। ਇਹਦਾ ਇੱਕੋ ਇੱਕ ਤਰੀਕਾ ਹੈ, ਜੇ ਆਪਣੀ ਜ਼ਿੰਦਗੀ ਦੇ ਵਿੱਚ ਆਪਣਾ ਨਾਮ ਕਮਾਉਣਾ, ਵੀ ਜੇ ਵਾਕਈ ਹੀ ਤੁਸੀਂ ਧਰਤੀ ਤੇ ਆਏ ਤੇ ਸਫਲ ਕਰਕੇ ਗਏ, ਤੇ ਫਿਰ ਲੋਕਾਂ ਲਈ ਕੰਮ ਕਰੀਏ, ਫਿਰ ਦੂਜਾ ਕੰਮ ਨਾ ਕਰੀਏ, ਲੋਕਾਂ ਲਈ ਕੰਮ ਕਰੀਏ। ਠੀਕ ਹੈ, ਆਪਣੇ ਘਰ ਘਰ ਚਲਾਣਾ ਉਹ ਵੀ ਜ਼ਰੂਰੀ ਹੈ। ਕਹਿੰਦੇ ਨਾ, ਭੁੱਖੇ ਭਗਤ ਨਾ ਕੀਜੇ ਜੇ ਮਲ ਆਪਣੀ ਲੀਜੇ। ਭੁੱਖੇ ਭਗਤੀ ਨਹੀਂ ਹੁੰਦੀ। ਪਹਿਲਾਂ ਆਪਣਾ ਘਰ ਸੰਭਾਲੋ, ਫਿਰ ਸਮਾਜ ਦੇ ਵਿੱਚ ਨਿਕਲੋ। ਅੱਜ ਟੈਂਪਰੇਚਰ ਸਾਡਾ 50 ਡਿਗਰੀ ਤੇ ਪਹੁੰਚਿਆ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਸਾਡੀ 140 ਕਰੋੜ ਤੋਂ ਵੱਧ ਦੀ ਜਨਸੰਖਿਆ, ਉਹਦੇ ਵਿੱਚ ਜੇ ਥਰਡ ਲਾ ਲਈਏ ਵੀ ਚਲੋ ਠੀਕ ਹੈ, ਬੱਚੇ ਵੀ ਹੈ, ਛੋਟੇ ਬੱਚੇ ਵੀ, ਉਹਨਾਂ ਦੇ ਨਾਮ ਤੇ ਦਰਖਤ ਲਾ ਲਈਏ। ਦਰਖਤ ਲਾਈਏ ਨਾ ਇਕੱਲਾ, ਦਰਖਤ ਪਾਲੀਏ, ਦਰਖਤ ਪਾਲੀਏ। ਤੇ ਆਪਾਂ ਅੱਜ ਦੇਖਦੇ ਦਰਖਤ ਦੇ ਥੱਲੇ ਜਾਂਦੇ ਤਾਂ 5-6 ਡਿਗਰੀ ਟੈਂਪਰੇਚਰ ਘਟ ਜਾਂਦਾ ਨਾ ਉਹਨਾਂ ਨਾਲ ਹੀ। ਤੇ ਫਿਰ ਜੇ ਟੈਂਪਰੇਚਰ ਇੱਕ ਦਰਖਤ ਲਾ ਕੇ ਘਟਦਾ, ਫਿਰ ਏਸੀ ਲਾਉਣ ਦੀ ਲੋੜ ਨਹੀਂ। ਵੱਧ ਤੋਂ ਵੱਧ ਦਰਖਤ ਲਾਈਏ ਤਾਂ ਜੋ ਸਾਡੇ ਸਮਾਜ ਦੀ ਆਉਣ ਵਾਲੀ ਜਨਰੇਸ਼ਨ ਨੂੰ ਅਸੀਂ ਦੱਸ ਸਕੀਏ ਪਾਣੀ ਵੀ ਹੈਗਾ ਤੇ ਹਰਿਆਵਲ ਵੀ ਹੈਗੀ।
ਸਰ, ਇੱਕ ਮੀਮ ਬਣਾਇਆ ਗਿਆ ਸੀਗਾ ਮੋਦੀ ਜੀ ਉੱਤੇ ਕਿ ਚਿਰਾਗ ਪਾਸਵਾਨ ਨੂੰ ਉਹਨਾਂ ਦਾ ਹਨੂਮਾਨ ਜੀ ਕਿਹਾ ਗਿਆ, ਤੇ ਤੁਹਾਡਾ ਉੱਤੇ ਕੀ ਕਹਿਣਾ ਹੈ?
ਦੇਖੋ, ਜਿਹੜੇ ਮੀਮਸ ਬਣਾਉਂਦੇ, ਮੈਂ ਉਹਨਾਂ ਨੂੰ ਬੇਨਤੀ ਕਰਾਂਗਾ, ਮੀਮਸ ਉਹ ਬਣਾਓ ਜਿਹ 'ਚ ਲੋਕਾਂ ਨੂੰ ਮੈਸੇਜ ਆਵੇ। ਮੀਮਸ ਉਹ ਨਾ ਬਣਾਓ ਜਿਹ 'ਚ ਲੋਕਾਂ ਦੀ ਬੇਇੱਜ਼ਤੀ ਹੋਵੇ। ਮੈਂ ਅੱਜ ਰਾਹੁਲ ਗਾਂਧੀ ਦੀ ਬੇਇੱਜ਼ਤੀ ਕਰਾਂ, ਅੱਜ ਮੈਂ ਫਲਾਣੇ ਦੀ ਬੇਇੱਜ਼ਤੀ ਕਰਾਂ, ਇਹ ਮੇਰਾ ਧਰਮ ਨਹੀਂ। ਹਾਂ, ਕਰਦੇ ਲੋਕ ਵਾਇਰਲ ਕਰਨ ਵਾਸਤੇ ਬੜਾ ਕੁਝ ਕਰਦੇ ਆ, ਪਰ ਇੱਕੋ ਇੱਕ ਵਾਇਰਲ ਕਰੀਏ ਜਿਹਦੇ ਨਾਲ ਸਮਾਜ ਦਾ ਭਲਾ, ਹੋਰ ਕੋਈ ਚੀਜ਼ ਨਾ ਵਾਇਰਲ।
ਤੁਸੀਂ ਕੀ ਕਹਿਣਾ ਚਾਹੋਗੇ ਨਰਿੰਦਰ ਮੋਦੀ ਜੀ ਨੂੰ ਆਪਣੇ ਮੈਸੇਜ?
ਮੈਂ ਮੋਦੀ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਹੜੇ ਅੱਜ 73 ਸਾਲ ਦੀ ਉਮਰ ਹੋਣ ਲੱਗੀ ਹੈ, ਇਸ ਉਮਰ ਦੇ ਵਿੱਚ ਵੀ ਨੌਜਵਾਨਾਂ ਤੋਂ ਵੱਧ ਕੰਮ ਕਰ ਰਿਹਾ, ਕਿਉਂਕਿ ਮੈਂ ਦੋ ਵਾਰੀ ਮਿਲਿਆ ਤੇ ਜਦੋਂ ਮੈਂ ਮਿਲਿਆ ਤੇ ਮੇਰੇ ਅੰਦਰ ਐਨਰਜੀ ਭਰ ਗਈ ਕਿ ਇਸ ਉਮਰ ਦੇ ਵਿੱਚ ਸਾਡੇ ਤੋਂ ਵੱਧ ਜਵਾਨ ਲੱਗਦੇ ਆ, ਸਾਡੇ ਤੋਂ ਵੱਧ ਉਹਨਾਂ 'ਚ ਐਨਰਜੀ ਲੱਗਦੀ ਹੈ। 23 ਸਾਲ ਦੀ ਉਮਰ, 23 ਸਾਲ ਦਾ ਉਹਨਾਂ ਦਾ ਜਿਹੜਾ ਲਾਸਟ ਕੈਰੀਅਰ ਹੈ, ਸੀਐਮ ਤੋਂ ਬਾਅਦ ਪੀਐਮ, ਕੋਈ ਆਰਾਮ ਨਹੀਂ ਕੀਤਾ, ਭਗਤੀ ਕੀਤੀ ਹੈ, ਸੇਵਾ ਕੀਤੀ ਹੈ ਤੇ ਸਮਾਜ ਲਈ ਦੇਣ ਵਿੱਚ ਰਿਹਾ। ਤੇ ਮੈਂ ਮੋਦੀ ਸਾਹਿਬ ਨੂੰ ਬਹੁਤ ਬਹੁਤ ਵਧਾਈ ਦਿੰਦਾ ਪੰਜਾਬੀਆਂ ਵੱਲੋਂ, ਖਾਸ ਕਰਕੇ ਇਹ ਪੱਗ ਦੀ ਸ਼ਾਨ ਤੁਸੀਂ ਬਣਾਈ ਹੈ, ਇਸ ਕਰਕੇ ਤੁਹਾਨੂੰ ਬਹੁਤ ਬਹੁਤ ਵਧਾਈ ਦਿੰਦਾ।
ਸਰ, ਤੁਹਾਡੇ ਨਾਲ ਗੱਲਬਾਤ ਕਰਕੇ ਸਾਨੂੰ ਬਹੁਤ ਹੀ ਵਧੀਆ ਲੱਗਿਆ। ਇਸ ਦੇ ਨਾਲ ਹੀ ਸਾਨੂੰ ਇਹ ਵੀ ਪਤਾ ਲੱਗਿਆ ਕਿ ਜਿਹੜਾ ਹੁਣ ਆਉਣ ਵਾਲਾ ਸਾਡਾ ਟਾਈਮ ਹੈ, ਉਹ ਕਿੰਨਾ ਸੁਨਹਿਰਾ ਹੋਣ ਵਾਲਾ ਹੈ। ਜਿਹੜਾ ਪੰਜਾਬ ਨੇ ਇੱਕ ਸੁਪਨਾ ਪਨੋਇਆ ਹੈ, ਉਸ ਚੀਜ਼ ਨੂੰ ਇੱਕ ਬੁਣਿਆ ਉਸ ਤਰੀਕੇ ਨਾਲ ਕਿ ਅਸੀਂ ਆਪਣੇ ਪੰਜਾਬ ਨੂੰ ਹੋਰ ਅੱਗੇ ਲੈ ਕੇ ਜਾਈਏ, ਹੋਰ ਵਿਕਾਸ ਕਰੀਏ। ਸਰ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਡੇ ਨਾਲ ਜੁੜੇ ਤੇ ਇੱਦਾਂ ਹੀ ਅਸੀਂ ਮੁਲਾਕਾਤ ਕਰਦੇ ਰਵਾਂਗੇ। ਤਦ ਤੱਕ ਲਈ ਤੁਸੀਂ ਦੇਖਦੇ ਰਹੋ city home news.